ਲਓ ਜੀ, ਗੱਲ ਉਹਨਾਂ ਦੀ ਕਰਦੇ ਆਂ ਜਿਹੜੇ ਸੱਪ ਵਾਂਗੂ ਐਵੇਂ ਫੁਕਾਰੇ ਮਾਰਦੇ ਫਿਰਦੇ ਆ। ਊਈਂ ਦੁਨੀਆ 'ਚ ਕੋਈ ਕਿਸੇ ਕੋਲ ਜੇ ਪੈਸੇ ਬਾਹਲੇ ਐ ਜਾਂ ਜ਼ਮੀਨ ਜ਼ਿਆਦੇ ਐ ਜਾਂ ਕੋਈ ਪਹਿਲਾਂ ਵਾਲਾ ਤੁਹਾਡੇ ਕੋਲ ਸਰਮਾਇਆ ਪਿਆ ਤੇ ਫਿਰ ਕਿਸੇ ਨੇ ਕੀ ਲੈਣਾ ਤੁਹਾਥੋਂ? ਤੇ ਤੁਸੀਂ ਸੱਪ ਵਾਂਗੂ ਸਾਰਾ ਦਿਨ ਐਂ ਕਹਿੰਦੇ ਫਿਰਦੇ ਹੋ, ਕੋਈ ਮੈਨੂੰ ਕਦੋਂ ਮਾਰੇ। ਜਿਵੇਂ ਸੱਪ ਨਿਕਲਦਾ ਨਾ ਖੱਡ ਚੋਂ ਕਾਲਾ, ਉਹ ਕਹਿੰਦਾ ਜਾਂ ਕੋਈ ਮੈਨੂੰ ਮਾਰੇ ਤੇ ਜਾਂ ਕਿਸੇ ਨੂੰ ਮੈਂ ਮਾਰਾਂ। ਤਾਂ ਕਰਕੇ ਭਾਈ ਉਹ ਬੰਦੇ, ਉਹੋ ਜਿਹੇ ਬੰਦਿਆਂ ਦੀ ਗੱਲ ਕਰਦੇ ਆਂ ਜਿਹੜੇ ਬੰਦੇ ਕਹਿੰਦੇ ਹੁੰਦੇ ਆ ਵੀ ਐਵੇਂ ਫੁਕਾਰੇ ਮਾਰਦੇ ਫਿਰਦੇ ਆ ਸਾਰਾ ਦਿਨ। ਤੇ ਉਹ ਬੰਦਿਆਂ ਦੀ ਆਪਾਂ ਗੱਲ ਕਰਾਂਗੇ ਬਾਈ। ਤੇ ਉਹ ਸੁਣਾਉਣ ਲੱਗਾ ਮੈਂ ਉਹਨਾਂ ਲੋਕਾਂ ਦਾ ਗੀਤ ਜਿਹੜੇ ਐਵੇਂ ਸਾਰਾ ਦਿਨ ਭਾਲਦੇ ਫਿਰਦੇ ਆ, ਇੱਥੋਂ ਵੀ ਮਿਲ ਜੇ ਮੈਨੂੰ ਲੜਾਈ, ਇੱਥੋਂ ਵੀ ਮਿਲ ਜੇ ਮੈਨੂੰ ਲੜਾਈ। ਤੇ ਉਹਨਾਂ ਲੋਕਾਂ ਦੀ ਆਪਾਂ ਗੱਲ ਕਰਨ ਲੱਗੇ ਆਂ। ਤੇ ਉਹ ਪੱਟਿਆ ਵੀ ਜਾਂਦਾ ਫਿਰ, ਜਿਹੜਾ ਬਾਹਲੇ ਫੁਕਾਰੇ ਮਾਰਦਾ ਨਾ, ਇੱਕ ਦਿਨ ਪੱਟਿਆ ਵੀ ਜਾਂਦਾ ਉਹ। ਇਹ ਲਓ ਸੁਣੋ ਜੈ ਸਿੰਘ ਵਾਲੀ ਅਨਪੜ੍ਹ ਤੋਂ ਗੀਤ। ਦੁਨੀਆ 'ਚ ਫਿਰਦਾ ਫੁਕਾਰੇ ਮਾਰਦਾ, ਦੱਸ ਕੀ ਖੱਟਿਆ। ਦੁਨੀਆ 'ਚ ਫਿਰਦਾ ਫੁਕਾਰੇ ਮਾਰਦਾ, ਤੂੰ ਦੱਸ ਕੀ ਖੱਟਿਆ। ਮਾਰਦਾ ਫੁਕਾਰੇ, ਗੱਲ ਸੁਣ ਦੋਸਤਾ, ਨਾ ਤੂੰ ਜਾਈਂ ਪੱਟਿਆ। ਆਪ ਤੋਂ ਵੀ ਮਾੜਾ ਨਹੀਂ ਕਿਸੇ ਨੂੰ ਆਖੀਦਾ, ਹੱਸ ਹੱਸ ਮੇਲਾ ਵੇਖ ਲੋ ਵਿਸਾਖੀ ਦਾ। ਆਪ ਤੋਂ ਵੀ ਮਾੜੇ ਨੂੰ ਕਦੇ ਨਹੀਂ ਆਖੀਦਾ, ਹੱਸ ਹੱਸ ਮੇਲਾ ਵੇਖ ਲੋ ਵਿਸਾਖੀ ਦਾ। ਲੋਕਾਂ ਨੂੰ ਤੂੰ ਸਾਰਾ ਦਿਨ ਰਹੇ ਛੇੜਦਾ, ਨਾ ਕਦੇ ਪਿੱਛੇ ਹਟਿਆ। ਮਾਰਦਾ ਫੁਕਾਰੇ, ਗੱਲ ਸੁਣ ਦੋਸਤਾ, ਨਾ ਤੂੰ ਜਾਈਂ ਪੱਟਿਆ। ਮਾਰਦਾ ਫੁਕਾਰੇ, ਗੱਲ ਸੁਣ ਦੋਸਤਾ, ਨਾ ਤੂੰ ਜਾਈਂ ਪੱਟਿਆ। ਮੇਲਾ ਆਪਾਂ ਵੇਖਣ ਨੂੰ ਆਏ ਸੀਗੇ, ਆਪਾਂ ਦੁਨੀਆ 'ਚ ਰੁੱਝ ਗਏ। ਮੇਲਾ ਆਪਾਂ ਵੇਖਣ ਨੂੰ ਆਏ ਸੀਗੇ, ਆਪਾਂ ਦੁਨੀਆ 'ਚ ਰੁੱਝ ਗਏ। ਇੱਕ ਦੂਜੇ ਵੱਲ ਅਸੀਂ ਵੇਖ ਵੇਖ ਸਾਰਾ ਦਿਨ ਰਹਿੰਦੇ ਭੁੱਜਦੇ। ਇੱਕ ਦੂਜੇ ਵੱਲ ਅਸੀਂ ਵੇਖ ਵੇਖ ਸਾਰਾ ਦਿਨ ਰਹਿੰਦੇ ਭੁੱਜਦੇ। ਰੱਬ ਨੂੰ ਧਿਆ ਲਾ, ਗੱਲ ਸੁਣ ਬੇਈਮਾਨਾ ਓਏ ਪੱਥਰ ਵੱਟਿਆ। ਰੱਬ ਨੂੰ ਧਿਆ ਲਾ, ਗੱਲ ਸੁਣ ਬੇਈਮਾਨਾ ਓਏ ਪੱਥਰ ਵੱਟਿਆ। ਮਾਰਦਾ ਫੁਕਾਰੇ, ਗੱਲ ਸੁਣ ਦੋਸਤਾ, ਨਾ ਤੂੰ ਜਾਈਂ ਪੱਟਿਆ। ਮਾਰਦਾ ਫੁਕਾਰੇ, ਗੱਲ ਸੁਣ ਦੋਸਤਾ, ਨਾ ਤੂੰ ਜਾਈਂ ਪੱਟਿਆ।
ਲੋਕਾਂ ਨਾਲ ਵੈਰ ਪਾ ਕੇ ਕੀ ਖੱਟੇਂਗਾ ਓਏ, ਜ਼ਿੰਦਗੀ ਸੁਧਾਰ ਲਾ। ਲੋਕਾਂ ਨਾਲ ਵੈਰ ਪਾ ਕੇ ਕੀ ਖੱਟੇਂਗਾ ਓਏ, ਜ਼ਿੰਦਗੀ ਸੁਧਾਰ ਲਾ। ਅੱਗਾ ਤੇਰਾ ਆ ਗਿਆ ਏ ਨੇੜੇ ਫਕਰਾ, ਤੂੰ ਆ ਜ਼ਿੰਦਗੀ ਸੁਧਾਰ ਲਾ। ਅੱਗਾ ਤੇਰਾ ਆ ਗਿਆ ਏ ਨੇੜੇ ਫਕਰਾ ਓਏ, ਕਿਤੇ ਝਾਤੀ ਮਾਰ ਲਾ। ਅਨਪੜ੍ਹ ਜੈ ਸਿੰਘ ਵਾਲੇ ਕੰਮ ਮਾੜੇ ਕਰਨੋਂ ਨੀ ਹਟਿਆ। ਕਹਿੰਦਾ ਅਨਪੜ੍ਹ ਜੈ ਸਿੰਘ ਵਾਲਾ ਮਾੜੇ ਕੰਮ ਕਰਨੋਂ ਨੀ ਹਟਿਆ। ਮਾਰਦਾ ਫੁਕਾਰੇ ਗੱਲ ਸੁਣ ਦੋਸਤਾ, ਨਾ ਤੂੰ ਜਾਈਂ ਪੱਟਿਆ। ਮਾਰਦਾ ਫੁਕਾਰੇ ਗੱਲ ਸੁਣ ਦੋਸਤਾ, ਨਾ ਤੂੰ ਜਾਈਂ ਪੱਟਿਆ। ਭਾਈ, ਫੁਕਾਰੇ ਮਾਰਨ 'ਚ ਕੋਈ ਫਾਇਦਾ ਨਹੀਂ। ਹਰੇਕ ਇਨਸਾਨ ਇੱਥੇ ਆਇਆ, ਹਰੇਕ ਦਾ ਇੱਥੇ ਜੀਣ ਦਾ ਹੱਕ ਹੈ। ਕਿਸੇ ਤੇ ਰੋਹਬ ਨਾ ਵਿਖਾਓ ਵੀ ਅਸੀਂ ਆਂ, ਅਸੀਂ ਉਸੀ ਕੋਈ ਨਹੀਂ। ਸਿਕੰਦਰ ਵੀ ਖਾਲੀ ਹੱਥੀਂ ਗਿਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਚਾਰ ਭਰਾਵਾਂ ਨੇ ਆਪਾਂ ਨੂੰ ਵਿਦਾ ਕੀਤਾ ਨਾ, ਮੈਂ ਵੀ ਜਾਣਾ ਹੈ, ਤੁਸੀਂ ਵੀ ਜਾਣਾ ਹੈ ਸਾਰਿਆਂ ਨੇ, ਉਦੋਂ ਆਪਣੇ ਕੀ ਹੋਊਗਾ? ਕਫਨ ਹੋਊਗਾ ਆਪਣੇ ਕੱਲਾ, ਤੇ ਜਿਹਦੇ ਨਾ ਜੇਬ ਨਾ ਗੀਝਾ, ਕੁਝ ਨਹੀਂ ਹੋਣਾ। ਤੇ ਫਿਰ ਲੁਕੋਵਾਂਗੇ ਕਿੱਥੇ? ਜਿਹੜੀ ਮਾਇਆ ਦਾ ਹੰਕਾਰ ਕਰਦੇ ਫਿਰਦੇ ਆਂ, ਸਾਰਾ ਦਿਨ ਕਰਦੇ ਫਿਰਦੇ ਆਂ, ਮੇਰੇ ਕੋਲ ਇੰਨਾ, ਮੇਰੇ ਕੋਲ ਇੰਨਾ, ਉਹ ਇੱਥੇ ਹੀ ਰਹਿ ਜੂਗਾ। ਰਹੂਗਾ ਬੇਸ਼ੱਕ ਤੁਹਾਡੇ ਜਵਾਕਾਂ ਕੋਲੇ, ਪਰ ਤੂੰ ਤਾਂ ਕੁਛ ਨਹੀਂ ਖੱਟਿਆ ਨਾ ਇੱਥੋਂ, ਤੂੰ ਤਾਂ ਦੁਸ਼ਮਣੀ ਖੱਟੀ ਹੈ, ਦੁਰਦਸ਼ਾ ਖੱਟੀ ਹੈ, ਉਹ ਤੈਨੂੰ ਮਿਲ ਜੂਗੀ। ਤੇ ਪਰ ਜੇ ਚੰਗੇ ਕੰਮ ਕਰੇਂ ਤੇ ਗਾਂਹ ਤੇਰੇ ਜਵਾਕਾਂ ਨੂੰ ਵੀ ਕਹਿਣ ਲੋਕ ਵੀ ਆਹ ਚੰਗਾ ਬੰਦਾ, ਫਲਾਨੇ ਦਾ ਮੁੰਡਾ ਜਾਂ ਫਲਾਨੇ ਦੀ ਕੁੜੀ ਹੈ, ਉਹਦੀ ਨੂੰਹ, ਉਹਦਾ ਜਮਾਈ ਹੈ। ਤੇ ਤੁਸੀਂ ਭਾਈ ਚੰਗੇ ਕੰਮ ਕਰ ਲਿਆ ਕਰੋ, ਕਿਸੇ ਤੇ ਖੁਸ਼ੀ ਵਿਖਾਓ ਵੀ ਸਾਡੇ ਕੋਲੇ ਉਹ ਆ, ਸਾਡੇ ਕੋਲੇ ਆਹ ਹੈ। ਤੇ ਓਨੀ ਜਗ੍ਹਾ ਮਿਲਣੀ ਆ ਸਿਵਿਆਂ 'ਚ, ਓਡਾ ਵੱਡਾ ਹੀ ਕਫਨ ਹੁੰਦਾ। ਕੋਈ ਹੋ ਸਕਦਾ ਕੋਈ ਦੋ ਚਾਰ ਉਂਗਲਾਂ ਵੱਡਾ ਛੋਟਾ ਹੋ ਜੇ, ਨਹੀਂ ਤੇ ਇੱਕੋ ਹੀ ਹੁੰਦਾ ਸਾਰਾ। ਓਨੇ ਕੱਪੜਾ ਮਿਲਣਾ, ਓਨੀ ਜਗ੍ਹਾ ਮਿਲਣੀ ਹੈ, ਤੇ ਬਸ ਉਹ ਸੁਆਹ ਬਣ ਜਾਂਦਾ ਸਭ ਹਰੇਕ ਬੰਦੇ ਨੇ। ਤੇ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਬਹੁਤ ਪਿਆਰ ਵੰਡੀ ਜਾਂਦੇ ਹੋ, ਸ਼ਾਬਾਸ਼ ਏ ਤੁਹਾਡੇ। ਗੀਤ ਸੁਣ ਕੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਮੈਨੂੰ ਦੱਸ ਵੀ ਦਿਆ ਕਰੋ ਵੀ ਆਹ ਕਮੀ ਰਹਿ ਗਈ। ਠੀਕ ਹੈ, ਮੈਂ ਅਨਪੜ੍ਹ ਹਾਂ, ਭੁੱਲ ਜਾਂਦਾ ਕਈ ਵਾਰੀ ਭਾਈ, ਉਹ ਮੈਂ ਪਹਿਲਾਂ ਹੀ ਮਾਫੀ ਮੰਗ ਲੈਂਦਾ ਵੀ ਮੈਂ ਕਿਤੇ ਨਾ ਕਿਤੇ ਕੋਈ ਅੱਖਰ ਭੁੱਲ ਜਾਂ ਤਾਂ। ਤੇ ਪਰ ਮੇਰਾ ਗੀਤ ਇਹੋ ਜਿਹਾ ਨਹੀਂ ਕੋਈ ਹੋਊਗਾ ਵੀ ਜਿਹੜੀਆਂ ਧੀਆਂ ਭੈਣਾਂ ਸ਼ਰਮਿੰਦਗੀ ਹੇਠ ਹੋਣ ਵੀ ਆਹ ਕੀ ਗਾਤਾ। ਕੋਈ ਸੁਣ ਲਿਆ ਕਰੋ ਸਾਰੇ ਭੈਣ ਭਰਾ, ਪਿਓ ਧੀ ਇਕੱਠੇ ਬਹਿ ਕੇ, ਕੋਈ ਡਿੱਕਾ ਨਹੀਂ ਤੁਹਾਨੂੰ, ਬੇਫਿਕਰ ਹੋ ਕੇ ਚੱਕ ਲਿਆ ਕਰੋ, ਮੇਰਾ ਗੀਤ ਸੁਣ ਲਿਆ ਕਰੋ। ਤੇ ਬਸ ਨਾ, ਥੋੜ੍ਹਾ ਜਿਹਾ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਲਾਇਕ ਕਰਕੇ ਤੇ ਤੁਸੀਂ ਫੋਲੋ ਜ਼ਰੂਰ ਕਰ ਦਿਆ ਕਰੋ। ਤੇ ਮੇਰਾ ਇਹ ਚੈਨਲ ਹੈ ਜਿਹੜਾ ਇਵੇਂ ਜਿਵੇਂ ਚੱਲਦਾ ਰਹੂਗਾ, ਮੁੱਕਣ ਵਾਲੀ ਚੀਜ਼ ਤਾਂ ਇਹ ਹੈ ਨਹੀਂ ਕਿ ਮੇਰੇ ਕੋਲ ਹੈਗਾ ਤੁਹਾਡੀ ਖਾਤਰ ਕਾਫੀ ਸਾਰਾ ਸਮਾਨ, ਤੁਹਾਡੀ ਸੇਵਾ ਕਰਦਾ ਰਹੂੰ। ਤੁਸੀਂ ਮੇਰੀ ਇਹ ਸੇਵਾ ਕਰਨੀ ਹੈ, ਸਬਸਕ੍ਰਾਈਬ ਨਾ ਭੁੱਲਿਓ, ਲਾਇਕ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਵੱਸਦੇ ਰਹੋ, ਖੇਡਦੇ ਰਹੋ, ਹੱਸਦੇ ਰਹੋ। ਸ਼ਾਬਾਸ਼ ਏ, ਧੰਨਵਾਦ।